ਅਸੀਂ ਇਸ ਵੇਲੇ ਚੰਡੀਗੜ੍ਹ ਦੇ ਖਾਲਸਾ ਕਾਲਜ ਦੇ ਵਿੱਚ ਖੜ੍ਹੇ ਹਾਂ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਇੱਕ ਪ੍ਰਦਰਸ਼ਨੀ ਜਿਹੜੀ ਹੈ ਉਹ ਪੰਜਾਬ ਡਿਜੀਟਲ ਲਾਇਬ੍ਰੇਰੀ ਦੇ ਵੱਲੋਂ ਚਲਾਈ ਗਈ ਹੈ। ਇੱਥੇ ਜੋ ਗੁਰੂ ਪਰੰਪਰਾ ਸ਼ੁਰੂ ਹੋਈ ਹੈ, ਉਹਦੇ ਬਾਰੇ ਜੋ ਭਾਈ ਨੰਦ ਲਾਲ ਗੋਇਆ ਜੀ ਨੇ ਲਿਖਿਆ, ਜਿਹੜੇ ਕਿ ਦਰਬਾਰੀ ਕਵੀ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੀਆਂ ਜਿਹੜੀਆਂ ਸਤਰਾਂ ਨੇ ਉਹ ਉੱਕਰੀਆਂ ਹੋਈਆਂ ਨੇ। ਸਾਰੀ ਸਿੱਖੀ ਦੀ ਫੁਲਵਾੜੀ ਕਿਵੇਂ ਤੁਰੀ ਹੈ, ਉਸ ਦੇ ਬਾਬਤ ਇਹ ਜਿਹੜਾ ਹੈਗਾ ਇਹ ਸਾਰਾ ਸ਼ੁਰੂ ਕੀਤਾ ਗਿਆ। ਇੱਥੇ ਪੰਡਿਤ ਕਿਰਪਾ ਰਾਮ ਜਿਹੜੇ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਨੇ, ਜਿਹੜੀ ਕਿ ਫਰਿਆਦ ਲੈ ਕੇ ਕਿ ਸਾਨੂੰ ਜਬਰੀ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ। ਤਾਂ ਜਿਹੜੀ ਉਹ ਸਾਰੀ ਕਹਾਣੀ ਹੈ, ਭਾਈ ਜੈਤਾ ਉਹਨਾਂ ਦਾ ਜਿੱਦਾਂ ਵੀ ਸਾਰਾ ਇੱਥੋਂ ਉਹ ਆਉਂਦੇ ਨੇ ਤਾਂ ਉਹ ਗੁਰੂ ਸਾਹਿਬ ਦਾ ਅਸੀਸ ਲੈ ਕੇ, ਤਾਂ ਗੁਰੂ ਤੇ ਗੋਬਿੰਦ ਸਿੰਘ ਜੀ ਜਿਸ ਤਰ੍ਹਾਂ ਉਹਨਾਂ ਨੂੰ ਨਿਵਾਜਦੇ ਨੇ, ਉਹ ਸਾਰਾ ਹੈਗਾ। ਆਨੰਦਗੜ੍ਹ ਦਾ ਕਿਲ੍ਹਾ, ਕੇਸਗੜ੍ਹ ਦਾ ਕਿਲ੍ਹਾ, ਲੋਹਗੜ੍ਹ ਦਾ ਕਿਲ੍ਹਾ, ਹੋਲਗੜ੍ਹ ਦਾ ਕਿਲ੍ਹਾ, ਫਤਿਹਗੜ੍ਹ ਦਾ ਕਿਲ੍ਹਾ, ਤਾਰਾਗੜ੍ਹ ਦਾ ਕਿਲ੍ਹਾ। ਇਹ ਜਿਹੜੀ ਫੋਟੋਜ਼ ਨੇ ਇਹ ਭਾਈ ਧੰਨਾ ਸਿੰਘ ਉਹਨਾਂ ਨੇ ਜਿਹੜੀ ਕਿ 1934 ਦੇ ਵਿੱਚ ਖਿੱਚੀਆਂ ਸੀ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਇਸ ਵੇਲੇ ਚੰਡੀਗੜ੍ਹ ਦੇ ਖਾਲਸਾ ਕਾਲਜ ਦੇ ਵਿੱਚ ਖੜ੍ਹੇ ਹਾਂ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਇੱਕ ਪ੍ਰਦਰਸ਼ਨੀ ਜਿਹੜੀ ਹੈ ਉਹ ਪੰਜਾਬ ਡਿਜੀਟਲ ਲਾਇਬ੍ਰੇਰੀ ਦੇ ਵੱਲੋਂ ਚਲਾਈ ਗਈ ਹੈ। ਇਸ ਪ੍ਰਦਰਸ਼ਨੀ ਦਾ ਨਾਮ ਹੈ ਐਮਪਰਰ ਪ੍ਰੋਫਿਟ ਗੁਰੂ ਗੋਬਿੰਦ ਸਿੰਘ। ਤਾਂ ਆਹ ਹੁਕਮਨਾਮੇ ਜਿਹੜੇ ਨੇ ਗੁਰੂ ਸਾਹਿਬਾਨ ਦੇ, ਆਹ ਭਾਈ ਵੀਰ ਸਿੰਘ ਨੇ ਗੁਰੂ ਸਾਹਿਬਾਨ ਤੇ ਜੋ ਲਿਖਿਆ ਉਹ ਦਿੱਤਾ ਗਿਆ। ਇੱਥੋਂ ਇਹ ਪ੍ਰਦਰਸ਼ਨੀ ਜਿਹੜੀ ਹੈ ਸ਼ੁਰੂ ਹੁੰਦੀ ਹੈ। ਇੱਧਰ ਅਸੀਂ ਇੱਥੇ ਮਾਰਦੇ ਹਾਂ ਨਜ਼ਰ ਤਾਂ ਇੱਥੇ ਜੋ ਗੁਰੂ ਪਰੰਪਰਾ ਸ਼ੁਰੂ ਹੋਈ ਹੈ, ਉਹਦੇ ਬਾਰੇ ਜੋ ਭਾਈ ਨੰਦ ਲਾਲ ਗੋਇਆ ਜੀ ਨੇ ਲਿਖਿਆ, ਜਿਹੜੇ ਕਿ ਦਰਬਾਰੀ ਕਵੀ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੀਆਂ ਜਿਹੜੀਆਂ ਸਤਰਾਂ ਨੇ ਉਹ ਉੱਕਰੀਆਂ ਹੋਈਆਂ ਨੇ। ਤੇ ਤੁਸੀਂ ਇੱਧਰ ਆਪਾਂ ਦੇਖ ਸਕਦੇ ਹਾਂ ਇਹ ਜਿਹੜੀ ਸਾਰੀ ਸਿੱਖੀ ਦੀ ਫੁਲਵਾੜੀ ਕਿਵੇਂ ਤੁਰੀ ਹੈ, ਉਸ ਦੇ ਬਾਬਤ ਇਹ ਜਿਹੜਾ ਹੈਗਾ ਇਹ ਸਾਰਾ ਸ਼ੁਰੂ ਕੀਤਾ ਗਿਆ। ਉਹ ਉੱਪਰ 1469 ਤੋਂ ਲੈ ਕੇ 1708 ਤੱਕ ਦਾ ਜਿਹੜਾ ਗੁਰੂ ਪੀਰੀਅਡ ਹੈ 240 ਸਾਲ ਦਾ, ਉਸ ਦਾ ਜਿਹੜਾ ਸਾਰਾ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਬਾਰੇ, ਗੁਰੂ ਨਾਨਕ ਸਾਹਿਬ ਨੇ ਕੀ ਸ਼ੁਰੂ ਕੀਤਾ ਜਿਹੜੀ ਹਿਊਮਿਲਿਟੀ ਦੇ ਐਂਗਲ ਤੋਂ, ਫਿਰ ਗੁਰੂ ਅੰਗਦ ਸਾਹਿਬ ਦਾ, ਫਿਰ ਗੁਰੂ ਅਮਰਦਾਸ ਸਾਹਿਬ ਦਾ ਵੂਮਨਸ ਰਾਈਟਸ 'ਤੇ ਜਿਹੜੀਆਂ ਹੋਈਆਂ ਚੀਜ਼ਾਂ, ਫਿਰ ਗੁਰੂ ਰਾਮਦਾਸ ਸਾਹਿਬ ਦਾ ਜਿਹੜਾ ਕਿ ਇਕਨੋਮਿਕ ਰਾਈਟਸ ਦੀ ਜਿਹੜੀ ਅੰਮ੍ਰਿਤਸਰ ਸ਼ਹਿਰ ਵਸਾਇਆ ਹੈਗਾ ਜਿਹਦੇ ਵਿੱਚ ਬਾਜ਼ਾਰ ਰੱਖੇ ਗਏ ਨੇ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਇੰਟੈਲੈਕਚੁਅਲ ਰਾਈਟਸ ਨੇ ਜਿਹੜੀਆਂ ਕਿ ਸਕਾਲਰਸ਼ਿਪ ਦੀ ਗੱਲ ਆਈ ਹੈ, ਅੰਮ੍ਰਿਤਸਰ ਸਿਟੀਜ਼ ਜਿਹੜੀਆਂ ਬਣਾਈਆਂ ਗਈਆਂ ਨੇ, ਅੰਮ੍ਰਿਤਸਰ ਸਿਟੀ ਬਣਾਈ ਹੈ, ਸ਼੍ਰੀ ਹਰਗੋਬਿੰਦਪੁਰ ਬਣਾਈ ਗਈ ਹੈ, ਤਰਨਤਾਰਨ, ਗੋਇੰਦਵਾਲ, ਖਡੂਰ ਅਤੇ ਕਰਤਾਰਪੁਰ ਸਾਹਿਬ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਪਾਉਂਟਾ ਸਾਹਿਬ। ਤੋ ਇਹ ਤੁਸੀਂ ਇੱਧਰ ਦੇਖ ਲਓ ਕਿ ਗੁਰੂ ਹਰਿ ਰਾਏ ਸਾਹਿਬ ਜਿਹੜੇ ਹੈਲਥ ਰਾਈਟਸ ਦੀ ਗੱਲ ਆਪਣੀ ਆ ਰਹੀ ਹੈ, ਗੁਰੂ ਹਰਗੋਬਿੰਦ ਸਾਹਿਬ ਪੀਪਲਜ਼ ਰਾਈਟ, ਅਕਾਲ ਤਖਤ ਦਾ ਜਿਹੜਾ ਜਸਟਿਸ ਦਾ ਐਂਗਲ ਸੀਗਾ ਅਤੇ ਗੁਰੂ ਅਰਜਨ ਸਾਹਿਬ ਦਾ ਜਿਹੜਾ ਸੀਗਾ ਉਹ ਸੈਕਰੀਫਾਈਸ ਦਾ, ਤਾਂ ਉਸ ਨੂੰ ਸੱਤਾ ਅਤੇ ਬਲਵੰਡ ਦੀ ਜਿਹੜੀ ਵਾਰ ਹੈ, ਉਸ ਨੂੰ ਦਿਖਾਇਆ ਗਿਆ। ਅਤੇ ਇੱਥੇ ਤੁਸੀਂ ਦੇਖ ਲਓ ਕਿ ਆਹ ਜਿਹੜਾ ਹੈਗਾ ਆ ਗੁਰੂ ਸਾਹਿਬ ਬਾਰੇ ਜਿਹੜਾ ਕਿ ਇਹਨਾਂ ਦੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਹੁਕਮਨਾਮਾ ਜਿਹੜਾ ਆਇਆ ਹੈਗਾ, ਜਦੋਂ ਇਹ ਸਾਰਾ ਕੁਛ ਹੋਇਆ ਤਾਂ ਉਦੋਂ ਦਾ ਇਹ ਜਿਹੜਾ ਪੀਰੀਅਡ ਆ ਉਹ ਇਸ ਨੂੰ ਦਿਖਾਇਆ ਗਿਆ ਗੁਰੂ ਗੁਰੂ ਤੇਗ ਬਹਾਦਰ ਜੀ ਦੇ। ਇੱਥੇ 1700 ਜਿਹੜਾ 66 ਦਾ ਜਿਹੜਾ ਚਾਈਲਡਹੁੱਡ ਹੈ, ਜਿੱਥੋਂ ਗੁਰੂ ਗੋਬਿੰਦ ਸਿੰਘ ਦਾ ਚਾਈਲਡਹੁੱਡ ਸ਼ੁਰੂ ਹੁੰਦਾ ਪਟਨਾ ਸਾਹਿਬ ਤੋਂ, ਤਾਂ ਤੁਸੀਂ ਦੇਖ ਲਓ ਕਿ ਪੂਰਨ ਸਿੰਘ ਉਹਨਾਂ ਦੀ ਉਹ ਕੋਟ ਦੇ ਨਾਲ ਜਿਹੜਾ ਹੈਗਾ ਇਹ ਚਾਈਲਡਹੁੱਡ ਦਾ ਟਾਈਮ ਜਿਹੜਾ ਦੱਸਿਆ ਗਿਆ ਆ। ਅਸੀਂ ਇੱਥੇ ਦੱਸਾਂਗੇ ਕਿ ਆ ਆ ਜਿਹੜਾ ਇੱਥੇ ਗੰਗਾ ਦੇ ਕੰਢੇ 'ਤੇ ਪਟਨਾ ਦੇ ਵਿੱਚ ਕਿੱਦਾਂ ਜਿਹੜਾ ਹੈਗਾ ਸਾਰਾ ਕੁਛ ਹੋਇਆ, ਕਿੱਦਾਂ ਗੁਰੂ ਸਾਹਿਬ ਦਾ ਬਚਪਨ, ਗੁਰੂ ਗੋਬਿੰਦ ਸਿੰਘ ਦਾ ਬਚਪਨ ਜਿਹੜਾ ਪਟਨਾ ਸਾਹਿਬ ਦੇ ਵਿੱਚ ਸ਼ੁਰੂ ਹੁੰਦਾ। ਤਾਂ ਆਹ ਉਹਨਾਂ ਦੀ ਜਿਹੜੀ ਜਰਨੀ ਦਾ ਜਿਹੜਾ ਹੈਗਾ, ਕਿੱਥੋਂ ਕਿੱਥੋਂ ਤੋਂ ਇਹ ਜਰਨੀ ਜਿਹੜੀ ਹੈ ਕਿਵੇਂ ਕਿਵੇਂ ਚੱਲੀ ਹੈ, ਉਹ ਸਾਰੇ ਦੇ ਉੱਤੇ ਇਹ ਐਂਗਲ ਜਿਹੜਾ ਹੈਗਾ ਉਹ ਰੱਖਿਆ ਗਿਆ। ਆ ਰਿਵਰਸ ਸਾਰੀਆਂ ਦਿਖਾਈਆਂ ਗਈਆਂ ਨੇ, ਉਹ ਉਸ ਤੋਂ ਦੇਖਿਆ ਜਾ ਸਕਦਾ। ਅਤੇ ਇਸ ਦੇ ਨਾਲ ਹੀ ਆਹ ਜਿਹੜਾ ਹੈਗਾ ਆ, ਤੁਸੀਂ ਦੇਖੋ ਕਿ ਇੱਥੇ ਪੰਡਿਤ ਕਿਰਪਾ ਰਾਮ ਜਿਹੜੇ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਨੇ, ਜਿਹੜੀ ਕਿ ਫਰਿਆਦ ਲੈ ਕੇ ਕਿ ਸਾਨੂੰ ਜਬਰੀ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ। ਤਾਂ ਜਿਹੜੀ ਉਹ ਸਾਰੀ ਕਹਾਣੀ ਹੈ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਸੀਸ ਜਿਹੜਾ ਹੈਗਾ ਹੁਣ ਤੁਹਾਡੇ ਤੋਂ ਵੱਧ ਕੋਈ ਵੱਡਾ ਪੁਰਖ ਨਹੀਂ ਜਿਹੜਾ ਸੀਸ ਦੇਵੇ। ਤਾਂ ਉਹ ਗੁਰੂ ਸਾਹਿਬ ਦੀ ਸ਼ਹਾਦਤ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਜਿੱਥੋਂ, ਉਹ ਉੱਥੋਂ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਹੈਗਾ। ਅਤੇ ਇਹ ਗੁਰੂ ਸਾਹਿਬ ਦੀ ਸ਼ਹਾਦਤ ਦਾ ਐਂਗਲ ਹੈ। ਆਹ ਭਾਈ ਜੈਤਾ ਉਹਨਾਂ ਦਾ ਦਿਖਾਇਆ ਗਿਆ ਕਿ ਭਾਈ ਜੈਤਾ ਉਹਨਾਂ ਦਾ ਜਿੱਦਾਂ ਵੀ ਸਾਰਾ ਇੱਥੋਂ ਉਹ ਆਉਂਦੇ ਨੇ ਤਾਂ ਉਹ ਗੁਰੂ ਸਾਹਿਬ ਦਾ ਸੀਸ ਲੈ ਕੇ, ਤਾਂ ਗੁਰੂ ਗੋਬਿੰਦ ਸਿੰਘ ਜੀ ਜਿਸ ਤਰ੍ਹਾਂ ਉਹਨਾਂ ਨੂੰ ਨਿਵਾਜਦੇ ਨੇ, ਉਹ ਸਾਰਾ ਹੈਗਾ ਕਿ ਉਹ ਦੱਸਿਆ ਗਿਆ। ਆਹ ਭਾਈ ਜੀਵਨ ਸਿੰਘ ਜੈਤਾ, ਸ਼੍ਰੀ ਗੁਰੂ ਗੁਰੂ ਕਥਾ ਦੇ ਵਿੱਚੋਂ ਕੋਟਸ ਲਈਆਂ ਗਈਆਂ ਨੇ। ਤਾਂ ਆਹ ਜਿਹੜੇ ਫੋਰਟਸ ਨੇ, ਆਹ ਫੋਰਟਸ ਨੇ ਜਿਹੜੇ ਕਿ ਆਨੰਦਗੜ੍ਹ ਦਾ ਕਿਲ੍ਹਾ, ਕੇਸਗੜ੍ਹ ਦਾ ਕਿਲ੍ਹਾ, ਲੋਹਗੜ੍ਹ ਦਾ ਕਿਲ੍ਹਾ, ਹੋਲਗੜ੍ਹ ਦਾ ਕਿਲ੍ਹਾ, ਫਤਿਹਗੜ੍ਹ ਦਾ ਕਿਲ੍ਹਾ, ਤਾਰਾਗੜ੍ਹ ਦਾ ਕਿਲ੍ਹਾ, ਇਹ ਜਿਹੜੀ ਫੋਟੋਜ਼ ਨੇ ਇਹ ਭਾਈ ਧੰਨਾ ਸਿੰਘ ਉਹਨਾਂ ਨੇ ਜਿਹੜੀ ਕਿ 1934 ਦੇ ਵਿੱਚ ਖਿੱਚੀਆਂ ਸੀ, ਉਹ ਫੋਟੋਜ਼ ਜਿਹੜੀਆਂ ਨੇ ਇੱਥੇ ਦਿਖਾਈਆਂ ਗਈਆਂ ਨੇ। ਅਤੇ ਆਹ ਫੋਰਟਸ ਜਿਹੜੇ ਗੁਰੂ ਸਾਹਿਬ ਦੇ ਟਾਈਮ ਦੇ ਨੇ। ਅਤੇ ਆਹ ਗੁਰੂ ਸਾਹਿਬ ਦੇ ਜਿਹੜੇ ਦਰਬਾਰੀ ਕਵੀ ਹੋਏ ਨੇ, 52 ਜਿਹੜੇ ਦਰਬਾਰੀ ਕਵੀ ਸੀਗੇ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ, ਉਸ ਨੂੰ ਲੈ ਕੇ ਇਹਨਾਂ ਦੀ ਸਾਰੀ ਡਿਟੇਲ ਹੈ। ਆਹ ਸਾਰੀ ਡਿਟੇਲ 52 ਦੀ 52 ਦੀ ਡਿਟੇਲ ਜਿਹੜੀ ਹੈ ਉਹ ਥੱਲੇ ਦਿੱਤੀ ਗਈ ਹੈ। ਉਦੇ ਰਾਏ, ਅਨੀ ਰਾਏ, ਅੰਮ੍ਰਿਤ ਰਾਏ, ਆਲੂ ਆਸਾ ਸਿੰਘ ਆਲਿਮ, ਈਸ਼ਵਰ ਦਾਸ, ਸੁਖਦੇਵ, ਸੁੱਖਾ ਸਿੰਘ, ਸੁਖਿਆਨਾ, ਇਸ ਕਿਸਮ ਦੇ ਬਹੁਤ ਸਾਰੇ ਨਾਮ ਨੇ ਜਿਹੜੇ ਕਿ 52 ਕਵੀਆਂ ਦੇ ਵਿੱਚ ਸ਼ਾਮਲ ਨੇ। ਤਾਂ ਆਹ ਇਹ ਜਿਹੜੀ ਸਾਰੀ ਸਕਾਲਰਸ਼ਿਪ ਹੈ, ਇਹ ਜਿਹੜੇ ਸਾਰੇ ਉਸ ਟਾਈਮ ਦੇ ਜਿਹੜੇ ਹੁਕਮਨਾਮੇ ਨੇ ਉਹ ਦਿਖਾਏ ਗਏ ਨੇ। ਸਕਾਲਰਸ਼ਿਪ, ਫਿਲਾਸਫਰ ਜਿਹੜੇ ਗੁਰੂ ਸਾਹਿਬ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਦੇ ਬਾਰੇ ਦੱਸਿਆ ਗਿਆ। ਇੱਥੇ ਵਾਰੀਅਰਸ ਜਿਹੜੇ ਨੇ, ਵਾਰੀਅਰ ਜਿਹੜੇ ਲੜਾਕੇ ਸੀ ਗੁਰੂ ਸਾਹਿਬ ਦੀ ਫੌਜ ਦੇ ਵਿੱਚ, ਉਹਨਾਂ ਦੇ ਬਾਰੇ ਜਿਹੜਾ ਹੈਗਾ ਦੱਸਿਆ ਗਿਆ। ਪੂਰਨ ਸਿੰਘ ਜਿਹੜਾ ਹੈਗਾ ਕਵੀ ਦਾ, ਉਹਨਾਂ ਦੇ ਕੋਟ ਲੈ ਕੇ ਇਹਨਾਂ ਨੂੰ ਵਿਖਿਆਨ ਕੀਤਾ ਗਿਆ। ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਪਹਾੜੀ ਰਾਜਿਆਂ ਦੇ ਨਾਲ ਲੜਾਈਆਂ ਲੜੀਆਂ, ਮੁਗਲਾਂ ਦੇ ਨਾਲ ਲੜਾਈਆਂ ਲੜੀਆਂ। ਉਹ ਇਸ ਕਿਸਮ ਦੇ ਜਿਹੜੇ ਜੰਗਜੂ ਯੋਧੇ ਨੇ, ਉਹਨਾਂ ਦੇ ਨਾਲ ਹੀ ਉਹ ਲੜਾਈਆਂ ਲੜੀਆਂ ਜਾ ਸਕੀਆਂ। ਤਾਂ ਆਹ ਕੋਟ ਆ, ਇਹ ਕੋਟ ਬਾਰੇ ਦੱਸਿਆ ਗਿਆ ਕਿ ਜਿਹੜਾ ਕੋਟ ਆ, ਗੁਰੂ ਸਾਹਿਬ ਦਾ ਜਿਹੜਾ ਦਰਬਾਰ ਲੱਗਦਾ ਸੀ, ਉਹ ਕਿਵੇਂ ਜਿਹੜਾ ਹੈਗਾ ਬਾਬੂ ਫਿਰੋਜ਼ ਦੀਨ ਸ਼ਰਫ ਦਾ ਜਿਹੜਾ ਕੋਟ ਆ ਉਹ ਲਿਆ ਹੈਗਾ। ਉਹਨਾਂ ਨੇ ਜੋ ਇਹਨਾਂ ਦੇ ਦਰਬਾਰ ਬਾਰੇ ਦੱਸਿਆ ਗੁਰੂ ਸਾਹਿਬ ਦੇ, ਉਹ ਦੱਸਿਆ। ਆਹ ਰੰਗਾਂ ਦੀ ਗੱਲ ਕੀਤੀ ਗਈ ਹੈ, ਹੋਲਾ ਮਹੱਲਾ ਮਨਾਉਣ ਦੀ ਜਿਹੜੀ ਗੱਲ ਆ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਹੁਣ ਵੀ ਦੇਖਦੇ ਹਾਂ ਦਾ ਕਲਰ, ਇਹ ਜਿਹੜੀਆਂ ਟ੍ਰਡੀਸ਼ਨਸ ਗੁਰੂ ਸਾਹਿਬ ਨੇ ਚਲਾਈਆਂ, ਜਿਹੜੇ ਫੈਸਟੀਵਲ ਗੁਰੂ ਸਾਹਿਬ ਨੇ ਚਲਾਏ, ਉਸ ਦੇ ਬਾਬਤ ਇਸ ਨੂੰ ਦਿਖਾਇਆ ਗਿਆ। ਆਹ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਹੋਲਾ ਮਹੱਲਾ ਦੀ ਟ੍ਰਡੀਸ਼ਨ ਹੈ, ਉਹ ਸਾਰੇ ਨੂੰ ਇੱਥੇ ਪੇਸ਼ ਕੀਤਾ ਗਿਆ ਕਿ ਰੰਗਾਂ ਦਾ ਜਿਹੜਾ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਹੈ। ਤਾਂ ਆਹ ਤੁਸੀਂ ਇੱਧਰ ਜੇ ਆਪਾਂ ਇਹਨੂੰ ਦੇਖੀਏ ਤੇ ਇਹ ਮਿਊਜ਼ੀਕਲ ਟ੍ਰਡੀਸ਼ਨ ਜਿਹੜੀਆਂ ਨੇ ਗੁਰੂ ਸਾਹਿਬ ਨੇ, ਇਹ ਜਿਹੜੀ ਹੈਗੀ ਹੈ, ਇਹ ਗੁਰੂ ਸਾਹਿਬ ਦੇ ਜਿਹੜੇ ਮਿਊਜ਼ੀਕਲ ਟ੍ਰਡੀਸ਼ਨਸ ਨੇ, ਜਿਹੜੀਆਂ ਸੰਗੀਤ ਹੈ, ਗੁਰਮਤਿ ਸੰਗੀਤ ਦੀ ਜਿਹੜੀ ਵਿਧਾ ਹੈ, ਤਾਊਸ ਦਾ ਜਿਹੜਾ ਇੱਕ ਐਂਗਲ ਹੈ, ਸਿੱਖ ਵਿਧਾ ਦੇ ਨਾਲ ਤਾਊਸ ਨੂੰ ਇਹਦੇ ਵਿੱਚ ਐਡ ਕੀਤਾ ਗਿਆ ਗੁਰੂ ਸਾਹਿਬ ਦੇ ਟਾਈਮ ਦੇ ਵਿੱਚ, ਤਾਂ ਉਹ ਜਿਹੜਾ ਹੈਗਾ ਦਿਖਾਇਆ ਗਿਆ। ਜਿੱਥੇ ਗੁਰੂ ਸਾਹਿਬ ਬਹੁਤ ਵੱਡੇ ਵਾਰੀਅਰ ਸੀਗੇ, ਲੜਾਕੇ ਸੀ, ਉੱਥੇ ਹੀ ਨਾਲ ਉਹ ਇੱਕ ਇਸ ਕਿਸਮ ਦੇ ਸਕਾਲਰ ਅਤੇ ਸੰਗੀਤਕਾਰ ਵੀ ਸਨ। ਉਹ ਇੱਕ ਸਾਰਾ ਐਂਗਲ ਜਿਹੜਾ ਇੱਥੇ ਦਿੱਤਾ ਗਿਆ। ਆਹ ਕਹਾਣੀ, ਜਿਹੜੀਆਂ ਲੜਾਈਆਂ ਲੜੀਆਂ ਗਈਆਂ ਗੁਰੂ ਸਾਹਿਬ ਦੇ ਵੱਲੋਂ, ਚਾਹੇ ਉਹ ਪਹਾੜੀ ਰਾਜਿਆਂ ਨਾਲ ਨੇ ਜਾਂ ਮੁਗਲਾਂ ਨਾਲ ਨੇ, ਉਹਨਾਂ ਦਾ ਇੱਕ ਜਿਹੜਾ ਵਿਖਿਆਨ ਹੈ ਇੱਥੇ ਕੀਤਾ ਗਿਆ ਹੈਗਾ। ਤਾਂ ਆਹ ਜਿਹੜੀ ਮਸੰਦਾਂ ਦੀ ਪਰੰਪਰਾ ਸੀਗੀ, ਉਹ ਉਹਨਾਂ ਦੇ ਨਾਲ ਜੋ ਗੁਰੂ ਸਾਹਿਬ ਨੇ ਜਿਵੇਂ ਕੀਤਾ 1899 ਦੇ ਵਿੱਚ, ਕਿ ਮਤਲਬ ਕਿ ਉਹ ਜਿਹੜੀਆਂ ਮੰਜੀਆਂ ਅਤੇ ਮਸੰਦ ਜਿਹੜੇ ਬਣ ਚੁੱਕੇ ਸੀਗੇ, ਤਾਂ ਗੁਰੂ ਸਾਹਿਬ ਨੇ ਉਹ ਜਿਹੜਾ ਹੁਕਮਨਾਮੇ ਜਿਹੜਾ ਕੱਢੇ ਗਏ, ਤਾਂ ਉਸ ਤੋਂ ਬਾਅਦ ਇਹ ਜਿਹੜਾ ਮਸੰਦ ਸਿਸਟਮ ਹੈ ਇਹਨੂੰ ਡਿਸਬੈਂਡ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਦੇ ਵੱਲੋਂ, ਕਿਉਂਕਿ ਉਹ ਆਪਣੇ ਕਾਫੀ ਕਰਪਟ ਹੋ ਚੁੱਕੇ ਸੀਗੇ ਉਸ ਟਾਈਮ 'ਤੇ। ਜਦੋਂ ਆ ਫਿਰ ਗੁਰੂ ਸਾਹਿਬ ਜਿਹੜੇ ਨੇ ਇਹ ਖਾਲਸੇ ਦੀ ਸਾਜਣਾ ਹੁੰਦੀ ਹੈ, ਤਾਂ ਫਿਰ ਇਹ ਸਾਰਾ ਉਹ ਸੀਨ ਦਿਖਾਇਆ ਗਿਆ। ਇੱਥੇ ਹਰਿੰਦਰ ਸਿੰਘ ਮਹਿਬੂਬ ਦੀਆਂ ਕੋਟ ਜਿਹੜੀ ਲਈ ਗਈ ਹੈ, ਇੱਕ ਵਿਸਾਖ ਦਾ ਅੰਮ੍ਰਿਤ ਵੇਲਾ, ਥਰ ਥਰ ਜਾਗਣ ਬੰਦੇ, ਉੱਚਾ ਬਿਰਖ ਰਹਿਮ ਦਾ ਝੂਮੇ, ਹੇਠ ਧਰਤ ਦੇ ਧੰਮੇ ਧੰਮ ਧੰਮ ਧੰਦੇ, ਕਰਮ ਖੰਡ ਦੀ ਛੋਹ ਦੇ ਨੇੜੇ, ਪੁਰ ਆਨੰਦ ਦੀ ਵਾਸੀ, ਉਲੰਮਣ ਪਏ ਅਜੈ ਤਾਰੇ ਵੱਲ, ਸਿਦਕ ਗੁਰਮੁਖਾਂ ਸੰਦੇ।
ਤੋ ਇਹ ਇੱਕ ਜਿਹੜਾ ਸਾਰਾ ਹਰਿੰਦਰ ਮਹਿਬੂਬ ਦਾ ਕੋਟ ਕੀਤਾ ਗਿਆ। ਆਹ ਜਿਹੜੇ ਸਾਰੇ ਪੰਜ ਪਿਆਰੇ ਨੇ, ਜਿੱਥੋਂ ਜਿੱਥੋਂ ਵੀ ਉਹ ਹੈਗੇ ਸੀ, ਉਹਨਾਂ ਨੂੰ ਮੈਪ ਦੇ ਵਿੱਚ ਦਿਖਾਇਆ ਗਿਆ। ਦਵਾਰਕਾ ਤੋਂ ਜਿਸ ਢੰਗ ਦੇ ਨਾਲ ਇਹ ਪੰਜ ਸੀਗੇ, ਲਾਹੌਰ ਤੋਂ, ਦਿੱਲੀ ਤੋਂ, ਬਿਹਾਰ ਤੋਂ, ਉਹ ਜਗਨਨਾਥਪੁਰੀ ਤੋਂ, ਤਾਂ ਉਹ ਇੱਕ ਜਿਹੜਾ ਪੰਜ ਪਿਆਰਿਆਂ ਦਾ ਜਿਹੜਾ ਟਾਈਮ ਆ, ਕਿੱਥੋਂ ਕਿੱਥੋਂ ਆਏ ਨੇ, ਉਸ ਨੂੰ ਦਿਖਾਇਆ ਗਿਆ। ਇੱਥੇ ਆ ਖਾਲਸਾ ਜਿਹੜਾ ਬਣ ਕੇ ਤਿਆਰ ਹੁੰਦਾ, ਫਿਰ ਗੁਰੂ ਸਾਹਿਬ ਖੁਦ ਪੌਲ ਜਿਹੜਾ ਲੈਂਦੇ ਨੇ, ਉਹ ਇਸ ਐਂਗਲ ਨੂੰ ਦਿਖਾਇਆ ਗਿਆ। ਤੇ ਆਹ ਸਾਰਾ ਮਾਈ ਭਾਗੋ ਵਾਲਾ ਜਿਹੜਾ ਸਾਰਾ ਮੁਕਤਸਰ ਦੀ ਜੰਗ ਹੈ, ਉਹ ਅਸੀਂ ਸਾਰਿਆਂ ਨੇ ਦੇਖੀ ਹੈ, ਉਸ ਦਾ ਜਿਹੜਾ ਸਾਰਾ ਇੱਥੇ ਵਿਖਿਆਨ ਹੈ ਕੀਤਾ ਗਿਆ। ਤਾਂ ਇਹ ਇੱਕ ਮਾਈ ਭਾਗੋ ਜਿਹੜੀ ਮੁਕਤਸਰ ਦੀ ਜੰਗ ਆ, ਉਸ ਨੂੰ ਦਿਖਾਇਆ ਗਿਆ ਕਿਸ ਢੰਗ ਦੇ ਨਾਲ ਉਹ ਬੇਦਾਵਾ ਦੇ ਗਏ ਸੀ ਸਿੰਘ, ਤਾਂ ਫਿਰ ਉਹ ਜੁੜ ਗਏ ਸੀ। ਤੇ ਇਹ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਪਰਿਵਾਰ ਦਾ ਸਰਸਾ ਨਦੀ ਤੇ ਵਿਛੋੜਾ ਪੈਂਦਾ, ਉਸ ਜਿਹੜੀ ਸਾਰੀ ਸੀਨ ਹੈ ਉਸ ਨੂੰ ਦਿਖਾਇਆ ਗਿਆ। ਤਾਂ ਇਹ ਜਿਹੜੇ 1705 ਦੇ ਵਿੱਚ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਗਏ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ, ਅਸੀਂ ਉਸ ਦਾ ਸਾਰਾ ਐਂਗਲ ਜਿਹੜਾ ਹੈਗਾ ਉਹ ਅੱਲਾ ਯਾਰ ਖਾਂ ਜੋਗੀ ਜਿਹੜਾ ਉਹਨਾਂ ਦੀਆਂ ਕੋਟਸ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਤੇ ਆਹ ਜਿਹੜਾ ਲੈਟਰ ਲਿਖਿਆ ਗਿਆ ਗੁਰੂ ਸਾਹਿਬ ਦੇ ਵੱਲੋਂ, ਇਸ ਲੈਟਰ ਦੇ ਉੱਤੇ ਇਹ ਲੈਟਰ ਬਾਰੇ ਦੱਸਿਆ ਗਿਆ ਕਿ ਇਹ ਜਿਹੜਾ ਗੁਰੂ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ, ਜ਼ਫਰਨਾਮਾ ਜਿਹੜਾ ਦਿੱਤਾ ਹੈਗਾ 1705 ਦੇ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ, ਉਸ ਦਾ ਜਿਹੜਾ ਜਿੱਤ ਦੀ ਚਿੱਠੀ, ਜ਼ਫਰਨਾਮਾ ਜਿਹੜੀ ਜਿੱਤ ਦੀ ਚਿੱਠੀ ਹੈ, ਉਹ ਇਸ ਦਾ ਇੱਕ ਪੋਲੀਟੀਕਲ ਲੈਟਰ ਹੈ, ਇੱਕ ਡਾਇਲੋਗ ਹੈ, ਉਹਦੇ ਨਾਲ ਇੱਕ ਸਪਿਰਚੁਅਲ ਐਂਗਲ ਤੋਂ ਜਿਹੜੀ ਲਿਖੀ ਗਈ ਡਾਇਲੋਗ ਹੈ, ਉਹ ਔਰੰਗਜ਼ੇਬ ਨੂੰ ਜਿਹੜੀ ਗੁਰੂ ਸਾਹਿਬ ਨੇ ਕੀਤੀ ਸੀ ਜ਼ਫਰਨਾਮੇ ਦੇ ਰੂਪ 'ਚ। ਇਹ ਬੰਦਾ ਸਿੰਘ ਬਹਾਦਰ ਜਦੋਂ ਮਾਧੋ ਦਾਸ ਬੈਰਾਗੀ ਨੰਦੇੜ ਦੇ ਵਿੱਚ ਉਹਨਾਂ ਨੂੰ ਮਿਲਦੇ ਨੇ, ਤਾਂ ਉਹ ਇੱਕ ਜਿਹੜਾ ਹੈਗਾ ਐਂਗਲ ਇੱਥੇ ਦਿਖਾਇਆ ਗਿਆ, ਉਹ ਸੀਨ ਦਿਖਾਇਆ ਗਿਆ। ਇਹ ਐਮਪਰਰ ਗੁਰੂ ਸਾਹਿਬ ਦਾ ਜਿਹੜਾ ਪੂਰਾ ਟਾਈਮ ਪੀਰੀਅਡ ਹੈ ਉਸ ਨੂੰ ਦਿਖਾਇਆ ਗਿਆ ਕਿ ਇੱਕ ਬਾਦਸ਼ਾਹ ਦੀ ਤਰ੍ਹਾਂ ਬਾਦਸ਼ਾਹ ਦਰਵੇਸ਼ ਦਾ ਨਾਮ ਹਮੇਸ਼ਾ ਗੁਰੂ ਸਾਹਿਬ ਨੂੰ ਦਿੱਤਾ ਜਾਂਦਾ। ਤੋ ਇਹ ਐਂਗਲ ਹੈਗਾ। ਤੇ ਇਹ ਜਿਹੜਾ ਹੈਗਾ ਗੁਰੂ ਸਾਹਿਬ ਦਾ ਉਹ ਟਾਈਮ ਜਿਹੜਾ ਉਹਨਾਂ ਦੀ ਗੁਰਗੱਦੀ ਉਹਨਾਂ ਨੇ ਕਿਵੇਂ ਦਿੱਤੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਨੂੰ, ਐਂਡ ਦੇ ਵਿੱਚ ਇਹ ਦਿਖਾਇਆ ਗਿਆ ਕਿ ਅਖੀਰ ਦੇ ਵਿੱਚ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤਾਂ ਇਹ ਇੱਕ ਗੁਰਗੱਦੀ ਜਿਹੜੀ ਹੈ ਇੱਥੇ ਗੁਰੂ ਪਰੰਪਰਾ ਜਿਹੜੀ ਹੈ ਉਹ ਸਮਾਪਤ ਕੀਤੀ ਗਈ ਹੈ। ਇਹ ਸਾਰੀ ਜਿਹੜੀ ਐਗਜ਼ੀਬਿਸ਼ਨ ਹੈ ਇਹ ਸਾਰੀਆਂ ਚੀਜ਼ਾਂ ਨੂੰ ਇੱਥੇ ਦਿਖਾ ਰਹੀ ਹੈ। ਹਾਂ, ਸੋ ਇਸ ਤਰ੍ਹਾਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਲ ਜੁੜੀ ਹੋਈ ਐਗਜ਼ੀਬਿਸ਼ਨ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਡਿਜੀਟਲ ਲਾਇਬ੍ਰੇਰੀ ਦੇ ਵੱਲੋਂ ਇਹ ਜਿਹੜੀ ਇੱਥੇ ਉਪਰਾਲਾ ਖਾਲਸਾ ਕਾਲਜ ਦੇ ਵਿੱਚ ਕੀਤਾ ਗਿਆ ਸੀ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਚੰਡੀਗੜ੍ਹ।